ਜਿਹੜਾ ਆਉਂਦਾ ਇੱਕ ਡਰ ਹੁੰਦਾ ਜ਼ਿਮੀਂਦਾਰ ਨੂੰ ਵੀ ਇਹ ਜਦੋਂ ਧੋਤਾ ਜੀ, ਇਹਦੇ 'ਚ ਪਾਣੀ ਪੈ ਜਾਣੇ ਸੈਂਸਰਾਂ 'ਚ, ਤੇ ਉਹਦੀ
ਨਹੀਂ ਨਹੀਂ, ਸੋ ਇਹਦੀ ਜਿਹੜੀ ਵਾਇਰਿੰਗ ਹੈ ਜਾਂ ਸੈਂਸਰ ਨੇ ਨਾ, ਉਹ ਵਾਟਰ ਸੀਲਡ ਨੇ ਸਾਰੇ।
ਠੀਕ ਹੈ ਜੀ। ਵੀ ਇਹ ਸਵਾਲ ਆਉਂਦਾ ਵੀ ਇਹਦਾ ਜੇ ਮੰਨ ਲਓ ਪਾਣੀ ਪੈ ਗਿਆ, ਇਹਨੇ ਉੱਥੇ ਹੀ ਖੜ ਜਾਣਾ, ਮੁੜ ਕੇ ਤੁਰਨਾ ਨਹੀਂਗਾ, ਵੀ ਕੋਈ ਇਦਾਂ ਦਾ ਚੱਕਰ ਤਾਂ ਨਹੀਂ?
ਇਨਲਾਈਨ ਪੰਪ ਹੁੰਦਾ, ਇਹ ਬੈਕਅਪ ਇਮੀਡੀਏਟ ਲੈਂਦਾ।
ਠੀਕ ਹੈ ਜੀ।
ਔਰ ਰੋਟਰ ਪੰਪ, ਕਿਉਂਕਿ ਉਸ ਪੰਪ ਨੇ ਰੋਟਰੀ ਘੁੰਮਣਾ, ਗੋਲ ਗੋਲ ਘੁੰਮਣਾ, ਫਿਰ ਉਹਨੇ ਪ੍ਰੈਸ਼ਰ ਬਣਾਉਣਾ, ਇਸ ਲਈ ਉਹ 1-2 ਸੈਕਿੰਡ ਦਾ ਟਾਈਮ ਲੈਂਦਾ ਬੈਕਅਪ 'ਚ ਆਉਣ ਲਈ।
ਬਿਲਕੁਲ ਜੀ। ਠੀਕ ਹੈ ਜੀ। ਆਪਣਾ ਵੱਡਾ ਰੌਲਾ ਚੱਲਦਾ ਜੀ ਇੱਕ ਵੀ 3630 ਬੰਦ ਹੋ ਜਾਣਾ ਜੀ, ਸਪੈਸ਼ਲ ਐਡੀਸ਼ਨ, ਇਹਦੇ ਬਾਰੇ ਦੱਸੋ ਜੀ।
ਨਹੀਂ, 3630 ਦੇਖੋ ਜੀ ਬੰਦ ਕੋਈ ਨਹੀਂ।
ਲੈ ਵੀ ਮਿੱਤਰੋ, ਇੱਥੇ ਡਿਲੀਵਰ ਹੋ ਗਈ ਹੈ ਵੱਡੀ ਕੰਬਾਈਨ, ਕਿਸੇ ਨੇ ਦੇਖਣੀ ਹੋਵੇ ਜਲਾਲਾਬਾਦ ਜਿਹੜਾ ਸ਼ਹਿਰ ਹੈ ਉੱਥੇ ਇਹ ਜਾ ਰਹੀ ਹੈ। PTO 6 ਪ੍ਰਕਾਰ ਦੀ,
6 ਪ੍ਰਕਾਰ ਦੀ ਸਪੀਡ ਮਿਲਦੀ ਆਪਾਂ ਨੂੰ PTO ਦੀ।
ਮਤਲਬ ਜਿਵੇਂ ਉਹ ਕਹਿ ਸਕਦੇ ਗੇਅਰਾਂ ਵਿੱਚ ਚੱਲਦੀ ਹੈ ਜੀ ਕਿ ਕਿੱਦਾਂ ਜੀ ਉਹ?
ਗੇਅਰਾਂ ਦੇ ਵਿੱਚ ਵੀ ਚੱਲਦੀ ਆ, ਬਿਨਾਂ ਗੇਅਰ ਤੇ ਵੀ ਚੱਲਦੀ ਆ। ਇਹ USA ਦੇ ਵਿੱਚ ਲਗਭਗ 15,000 ਟਰੈਕਟਰ ਚੱਲ ਰਹੇ ਆਲਰੇਡੀ।
ਠੀਕ ਹੈ ਜੀ।
ਇੰਡੀਆ ਤੋਂ ਬਣ ਕੇ ਇੱਥੋਂ ਅਸੀਂ ਐਕਸਪੋਰਟ ਕਰਕੇ ਭੇਜਦੇ ਆ ਅਮਰੀਕਾ 'ਚ।
ਅੱਗੇ ਬੇਲਰ ਵਾਲਾ ਜਿਹੜਾ ਟਰੈਕਟਰ ਉਹ ਤਾਂ ਪਹਿਲਾਂ ਹੀ ਚੱਲ ਰਿਹਾ। ਇਹ ਕਿੰਨੇ ਹੋ ਗਏ ਜੀ ਪੰਜਾਬ 'ਚ, ਇਹ ਵੀ ਦੱਸਿਓ ਸਾਨੂੰ ਜੀ।
ਇਹ ਪੰਜਾਬ 'ਚ 62 ਹੋ ਗਏ ਜੀ ਟੋਟਲ।
62 ਹੋ ਗਏ ਜੀ ਇੰਪਲੀਮੈਂਟ ਦੇ ਵੀ।
ਸਰਾਭਾ ਫਾਰਮ ਹੈ ਲੁਧਿਆਣੇ 'ਚ, ਉੱਥੇ ਉਹਨਾਂ ਨੇ ਪੋਟੈਟੋ ਪਲਾਂਟਰ ਮੰਗਾਇਆ, ਗ੍ਰਾਮੇ ਦਾ ਬਹੁਤ ਵੱਡਾ ਆ, ਇਹਦੇ ਵਾਸਤੇ ਉਹ।
ਅੱਛਾ, ਇਹਦੇ ਲਈ ਕਿਆ। ਸਵਾਗਤ ਆ ਕਿਸਾਨ ਵੀਰੋ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਨਿਊ ਹਾਲੈਂਡ ਦੀ ਸਟਾਲ ਤੇ ਪਹੁੰਚੇ ਆ, ਮਾਘੀ ਮੇਲਾ ਮੁਕਤਸਰ ਸਾਹਿਬ। ਇੱਥੇ ਆਪਾਂ ਜਾਣਕਾਰੀ ਲੈਣੇ ਜੀ ਕਿਹੜੇ ਕਿਹੜੇ ਮਾਡਲ ਸਟਾਲ ਦੇ ਵਿੱਚ ਸੀਗੇ ਜੀ, ਕੀ ਰਿਸਪੌਂਸ ਰਿਹਾ ਜੀ। ਨਮਸਕਾਰ ਜੀ।
ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੇ
ਸਵਾਗਤ ਹੈ ਤੁਹਾਡਾ ਮਾਘੀ ਮੇਲੇ ਤੇ।
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ ਜੀ ਸਾਡੇ ਸ਼ਹਿਰ ਪਹੁੰਚਣ ਤੇ। ਤੇ ਬਾਈ ਜੀ ਆਪਾਂ ਕਿੰਨੇ ਕੁ ਮਾਡਲ ਲੈ ਕੇ ਆਏ ਆ ਸਟਾਲ ਤੇ ਜੀ? ਆਪਾਂ ਇੱਕ ਤਾਂ ਇਹ ਦਿਖਾਈਏ ਜੀ, ਤੇ ਬਾਕੀ ਕੀ ਰਿਸਪੌਂਸ ਰਿਹਾ ਜੀ? ਤੇ ਸਰ ਇੱਥੇ ਟਰੈਕਟਰ ਡਿਲੀਵਰੀ ਵੀ ਹੋਏ ਕੁਛ ਜੀ?
ਡਿਲੀਵਰ ਲਗਭਗ ਦੋ ਆਪਣੀਆਂ AC ਦੀਆਂ ਕੰਬਾਈਨਾਂ ਡਿਲੀਵਰ ਹੋਈਆਂ ਤੇ ਇੱਕ ਟਰੈਕਟਰ ਬੁੱਕ ਹੋਇਆ ਵੱਡਾ ਬੇਲਰ ਵਾਲਾ 210 HP ਦਾ, ਤੇ 10 ਟਰੈਕਟਰ ਆਪਣੇ ਜਿਹੜੇ ਆ ਉਹ ਅੱਜ ਡਿਲੀਵਰ ਹੋਏ ਇੱਥੋਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਔਰ ਆਹ ਚਾਰ ਟਰੈਕਟਰ ਜੋ ਸਜਾਏ ਹੋਏ ਆ ਇਹ ਵੀ ਡਿਲੀਵਰ ਨੇ।
ਤੇ ਹੁਣ ਤੁਰਨੇ ਜੀ। ਹਾਂ, ਇਹ ਵੀ ਤੁਹਾਨੂੰ ਮਿੱਤਰੋ ਦਿਖਾਵਾਂਗੇ। ਆਪਣੇ ਨਾਲ ਦੇ ਪਿੰਡ ਝਵੇਲ ਵਾਲੀ ਜਾ ਰਿਹਾ ਟਰੈਕਟਰ ਇੱਕ, ਉਹ ਵੀ ਆਪਣੀ ਰਿਸ਼ਤੇਦਾਰੀ 'ਚ ਜਾ ਰਿਹਾ, ਮਾਨ ਬਾਈ ਗੁਰਦਾਸ ਲੈ ਕੇ ਜਾ ਰਿਹਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ
AC ਦੀ ਕੰਬਾਈਨ ਤੁਹਾਡੇ ਜਲਾਲਾਬਾਦ ਜ਼ਿਲ੍ਹੇ 'ਚ ਜਾ ਰਹੀ ਹੈ।
ਲੈ ਵੀ ਮਿੱਤਰੋ, ਇੱਥੇ ਡਿਲੀਵਰ ਹੋ ਗਈ ਹੈ ਵੱਡੀ ਕੰਬਾਈਨ, ਕਿਸੇ ਨੇ ਦੇਖਣੀ ਹੋਵੇ ਜਲਾਲਾਬਾਦ ਜਿਹੜਾ ਸ਼ਹਿਰ ਹੈ ਉੱਥੇ ਇਹ ਜਾ ਰਹੀ ਹੈ, ਤੇ ਕਿਸੇ ਵੀਰ ਨੇ ਉਹ ਦੇਖਣੀ ਹੋਵੇ ਚਲਾ ਕੇ ਤਾਂ ਉਹ।
ਇਹ ਪੰਜਾਬ ਦੀ ਜਿਹੜੀ ਪਹਿਲੀ AC combine ਹੈ, ਜਿਹਦਾ 15 ਫੁੱਟ ਦਾ ਗਟਰ ਬਾਰ ਹੈ ਔਰ 131 ਹਾਰਸ ਪਾਵਰ ਦਾ ਇਹਦੇ ਵਿੱਚ ਇੰਜਨ ਹੈ ਤੇ 30 ਟਨ ਦੀ ਜਿਹੜੀ ਇਹਦੀ ਗ੍ਰੇਨ ਸਟੋਰੇਜ ਕੈਪੈਸਿਟੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਔਰ ਫੁੱਲੀ ਇਹ ਮਤਲਬ ਅੰਦਰੋਂ ਕੈਬਿਨ ਕੰਟਰੋਲ ਹੈ ਪੂਰੀ, ਬਾਹਰੋਂ ਕੋਈ ਵੀ ਚੀਜ਼ ਦੀ ਜਿਹੜੀ ਸੈਟਿੰਗ ਕਰਨ ਦੀ ਆਪਾਂ ਨੂੰ ਬਾਹਰ ਜ਼ਰੂਰਤ ਨਹੀਂ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬੇਲਰ ਆਪਣਾ 890 ਦਾ ਬੇਲਰ ਹੈ, ਜੋ ਕਿ ਪਹਿਲਾਂ ਵੀ ਪੰਜਾਬ 'ਚ ਇਹ ਬੇਲਰ ਚੱਲ ਰਹੇ ਆ।
ਬਿਲਕੁਲ ਜੀ। ਤੇ ਇੱਕ ਮਿੱਤਰੋ ਤੁਹਾਨੂੰ ਮਿਲਾਉਣੇ ਆ ਜਿਹੜੇ ਆਪਣੇ ਨਿਊ ਹਾਲੈਂਡ ਏਜੰਸੀ ਸ੍ਰੀ ਮੁਕਤਸਰ ਸਾਹਿਬ ਬਾਈ ਹੋਰੀ ਹੁੰਦੇ ਆ, ਜਿਹੜੇ ਇਹ ਸਪੈਸ਼ਲ ਇੰਪਲੀਮੈਂਟ ਸੇਲ ਕਰਦੇ। ਇਹਨਾਂ ਕੋਲੇ ਇਹ ਕੰਮ ਹੈਗਾ। ਹਾਂਜੀ ਬਾਈ ਕੁਲਵਿੰਦਰ, ਤੇ ਫਿਰ ਤੁਸੀਂ ਕਿੰਨੇ ਸੇਲ ਕਰਤੇ ਜੀ ਤਕਰੀਬਨ ਲਗਭਗ ਜਿਹੜੇ ਸਕੇਅਰ ਬੇਲਰ ਆ ਉਹ ਜੀ?
ਆਪਾਂ ਹੀ ਟੋਟਲ 250 ਸੇਲ ਕਰਤਾ।
ਠੀਕ ਹੈ।
ਹਾਂ, ਇਸ ਪਿਛਲੇ ਸੀਜ਼ਨ ਦੇ ਵਿੱਚ 50, ਹੁਣ ਅਸੀਂ 55 ਦਿੱਤੇ ਆ, ਇਸ ਵਾਰੀ 50 ਦੇਤੇ ਜੀ।
ਅੱਛਾ ਜੀ, ਠੀਕ ਹੈ, ਤੇ ਬਹੁਤ ਚੰਗਾ ਰਿਸਪੌਂਸ ਆ ਜੀ ਨਿਊ ਹਾਲੈਂਡ ਦਾ।
ਹਾਂਜੀ, ਕੁਛ ਹੋਰ ਵੀ 15-20 ਬੇਲਰ ਆਪਾਂ ਵੀ ਮੰਨ ਲਾ ਗੱਲਬਾਤ ਚੱਲ ਰਹੀ ਆ, ਬੁਕਿੰਗ ਦੇ ਵਿੱਚ ਆ।
ਠੀਕ ਹੈ ਜੀ, ਠੀਕ ਹੈ। ਤੇ ਜਿਹੜੇ ਇਹ ਬੇਲਰ ਆ ਗਏ ਬਈ ਵੱਡੇ, ਇਹ ਕਿੰਨੇ ਹੋ ਗਏ ਆਪਣੇ ਤੁਹਾਡੇ ਵੱਲੋਂ ਜੀ?
ਇਹ ਲਗਭਗ ਪੰਜਾਬ ਹਰਿਆਣਾ ਚ ਮਿਲਾ ਕੇ 92 ਬੇਲਰ ਹੋ ਚੁੱਕੇ ਆ, 92 ਬੇਲਰ ਹੋ ਗਏ ਆ ਪੂਰੇ। ਤੇ ਜੇ ਸਿੰਘਸਨ ਦੀ ਗੱਲ ਕਰੀਏ ਤਾਂ ਸਿੰਘਸਨ ਦੇ ਕੋਲ ਕੋਈ 62 ਬੇਲਰ, ਮਤਲਬ ਪੰਜਾਬ ਪੰਜਾਬ ਚ 62 ਬੇਲਰ ਇਸ ਟਾਈਮ ਅਵੇਲੇਬਲ ਨੇ ਵੱਡੇ 210 ਹਾਰਸ ਪਾਵਰ ਵਾਲੇ।
ਠੀਕ ਹੈ ਜੀ, ਠੀਕ ਹੈ ਬਈ, ਚਲੋ ਵਧੀਆ ਜੀ।
ਹਾਂਜੀ,
ਤੇ
ਹੁਣ ਵੀ ਬੁੱਕ ਹੋਏ ਆ ਬੇਲਰ ਆਪਣੇ ਕੋਲੇ, ਵੱਡੇ ਬਿਗ ਬੇਲਰ।
ਅੱਛਾ ਜੀ,
ਇੱਥੇ ਲੋਕਲ ਵੀ ਨੇੜੇ ਨੇੜੇ ਆਪਣੇ ਹੋਏ ਆ ਬੁੱਕ, ਚੱਲੀ ਜਾਂਦੇ ਆ ਬੁਕਿੰਗ।
ਠੀਕ ਹੈ, ਠੀਕ ਹੈ, ਅੱਗੇ ਵਾਸਤੇ ਜੀ।
ਹਾਂਜੀ, ਅੱਗੇ ਵਾਸਤੇ ਮੰਗਾ ਕੇ ਦੇਣੇ ਆ।
ਆਹ ਵੀ ਬੇਲਰ ਜਿਹੜਾ ਆ, ਇਹ ਕੱਲ ਬੇਲਰ ਬੁੱਕ ਹੋ ਗਿਆ। ਇਹ ਕੈਥਲ ਦੇ ਵਿੱਚ ਅਸੀਂ ਬੁਕਿੰਗ ਲਈ ਆ ਟਰੈਕਟਰ ਦੇ ਨਾਲ, 210 ਹਾਰਸ ਪਾਵਰ ਟਰੈਕਟਰ ਔਰ ਇਹ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ
ਇੱਕ ਆਪਾਂ ਇੱਥੇ ਵੜਿੰਗ ਬੁੱਕ ਕੀਤਾ ਜੀ,
ਹਾਂਜੀ,
ਠੀਕ ਹੈ,
ਅਤੇ ਇੱਕ ਜੰਡੋ ਕੀ ਬੁੱਕ ਕੀਤਾ।
ਠੀਕ ਹੈ ਬਈ, ਚਲੋ
ਹਾਂ, ਹੋਰ ਵੀ ਗੱਲਬਾਤ ਚੱਲ ਰਹੀ ਹੈ। ਬਾਕੀ ਇਹ ਮਸ਼ੀਨ ਆਪਾਂ ਦੇ ਦਿੱਤੀ ਵੀ ਆ ਇਹ, ਮੰਨ ਲਾ ਡਿਲੀਵਰੀ।
ਠੀਕ ਹੈ ਜੀ, ਠੀਕ ਹੈ। ਜੇ ਕਿਸੇ ਕਸਟਮਰ ਨੇ ਦੇਖਣੀ ਹੋਵੇ, ਇਹਨਾਂ ਦਾ ਵੀ ਆਪਾਂ ਐਡਰੈਸ ਵਗੈਰਾ ਦੇ ਸਕਦੇ ਹਾਂ ਜੀ?
ਇਹ ਜਲਾਲਾਬਾਦ ਦੇ ਵਿੱਚ ਦਿੱਤੀ ਹੋਈ ਆ।
ਹਾਂਜੀ, ਇਹ ਜਲਾਲਾਬਾਦ ਦੇ ਵਿੱਚ ਆਪਾਂ ਕੱਲ੍ਹ ਡਿਲੀਵਰੀ ਦਿੱਤੀ ਹੈ ਇਹਦੀ, ਅਤੇ ਹੋਰ ਵੀ ਆਪਣੇ ਕੋਲੇ ਬੁਕਿੰਗ ਚੱਲ ਰਹੀ ਹੈ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ, ਚਲੋ ਵਧੀਆ ਜੀ।
ਹਾਂਜੀ,
ਤੇ ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਜੀ, thank you, thank you.
ਤੇ ਹੁਣ ਅਸੀਂ ਮਾੜਾ ਜਿਹਾ ਟਰੈਕਟਰਾਂ ਬਾਰੇ ਦੱਸ ਦਈਏ ਜੀ। ਬਾਈ ਜੀ, ਪਹਿਲਾਂ ਤਾਂ ਛੋਟੇ ਟਰੈਕਟਰ ਤੋਂ ਚੱਲੀਏ ਜੀ, ਉਹ ਕਿਹੜਾ ਸਿੰਬਾ ਆ ਗਿਆ ਜੀ?
ਇਹ ਸਿੰਬਾ ਆ ਜੀ, ਇਹ ਜਿੱਦਾਂ ਬਾਗਬਾਨੀ ਦੀ ਜਿਹੜੀ ਖੇਤੀ ਆ ਆਪਣੀ,
ਠੀਕ ਹੈ ਜੀ,
ਇੱਥੇ ਕਿੰਨੂਆਂ ਦੇ ਬਾਗ ਹੋ ਗਏ ਜਾਂ ਅੰਗੂਰਾਂ ਦੇ ਬਾਗ ਆ, ਉਹਦੇ ਵਾਸਤੇ ਆ। ਸਿੰਬਾ 30 ਆ, 30 ਹਾਰਸ ਪਾਵਰ ਦਾ ਟਰੈਕਟਰ ਹੈ, 4 ਵੀਲ ਡਰਾਈਵ ਦੇ ਨਾਲ ਹੈ। ਔਰ ਕੋਈ ਜਿੱਦਾਂ ਆਪਣਾ ਕਿੰਨੂਆਂ ਵਾਲਾ ਬਾਗ ਹੈ ਜਾਂ ਅੰਗੂਰਾਂ ਦੀ ਖੇਤੀ ਆ, ਉਹਦੇ ਅੰਦਰ ਤੁਸੀਂ ਕਲਟੀਵੇਸ਼ਨ ਕਰਨੀ ਆ, ਸਪਰੇਅ ਕਰਨੀ ਆ, ਉਹਦੇ ਵਾਸਤੇ ਕਾਫੀ ਮਤਲਬ ਵਧੀਆ ਟਰੈਕਟਰ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਇਹਦੀਆਂ ਕਿੰਨੀਆਂ ਸਪੀਡਾਂ ਮਿਲ ਜਾਂਦੀਆਂ ਆਪਾਂ ਨੂੰ?
ਇਹਦੇ ਵਿੱਚ 8 ਸਪੀਡਾਂ ਮਿਲ ਜਾਂਦੀਆਂ ਜੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, ਔਰ ਇਹ 4x4 ਹੈ ਟਰੈਕਟਰ।
ਲੈ ਵੀ ਮਿੱਤਰੋ, ਬਾਗਬਾਨੀ ਵਾਲੇ ਕਿਸਾਨਾਂ ਵਾਸਤੇ 4x4 ਛੋਟਾ ਟਰੈਕਟਰ ਜੀ। ਤੇ
ਇਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਕੋਲ TX model ਦੇ ਵਿੱਚ ਆ ਗਿਆ 30 32, 37 ਹਾਰਸ ਪਾਵਰ ਦੀ ਕੈਟਾਗਰੀ 'ਚ। ਸਮਾਰਟ ਇਹਨੂੰ ਬੋਲਦੇ ਹਾਂ ਆਪਾਂ, ਸਮਾਰਟ ਟਰੈਕਟਰ ਹੈ।
ਠੀਕ ਹੈ ਜੀ,
ਇਹ ਜਿਹੜਾ ਟਰੈਕਟਰ ਹੈ ਇਹ ਆਪਣਾ 8 ਫਾਰਵਰਡ ਔਰ 2 ਰਿਵਰਸ ਦੇ ਵਿੱਚ ਹੈ। ਔਰ ਸਭ ਤੋਂ ਵੱਡੀ ਖੂਬੀ ਇਹ ਆ ਵੀ ਇਹਦੇ ਵਿੱਚ 6 ਪ੍ਰਕਾਰ ਦੀ PTO ਆ,
ਠੀਕ ਹੈ ਜੀ। PTO 6 ਪ੍ਰਕਾਰ ਦੀ,
6 ਪ੍ਰਕਾਰ ਦੀ ਸਪੀਡ ਮਿਲਦੀ ਆਪਾਂ ਨੂੰ PTO ਦੀ।
ਮਤਲਬ ਜਿਵੇਂ ਉਹ ਕਹਿ ਸਕਦੇ ਗੇਅਰਾਂ ਵਿੱਚ ਚੱਲਦੀ ਹੈ ਜੀ ਕਿ ਕਿੱਦਾਂ ਜੀ ਉਹ?
ਗੇਅਰਾਂ ਦੇ ਵਿੱਚ ਵੀ ਚੱਲਦੀ ਆ, ਬਿਨਾਂ ਗੇਅਰ ਤੇ ਵੀ ਚੱਲਦੀ ਆ, ਰਿਵਰਸ ਵੀ ਖੜੇ ਖੜੇ ਟਰੈਕਟਰ ਤੇ ਵੀ ਚੱਲਦੀ ਆ। ਮਤਲਬ ਛੋਟੇ ਕਿਸਾਨ ਨੂੰ ਜਿਹੜਾ ਛੋਟੇ ਇੰਪਲੀਮੈਂਟ ਚਲਾਉਣੇ ਆ ਕੋਈ ਜਾਂ ਛੋਟੀ ਖੇਤੀ ਆ, ਉਹਦੇ ਵਾਸਤੇ ਬਹੁਤ ਵਧੀਆ ਇਹ ਟਰੈਕਟਰ ਹੈ।
ਅੱਛਾ, ਉਹਨੂੰ ਬਿਲਕੁਲ ਜੀ, ਠੀਕ ਹੈ। ਜਿਵੇਂ ਇੱਕ ਗਰਾਊਂਡ PTO ਬੋਲਦੇ ਹੁੰਦੇ ਆਪਾਂ ਜੀ, ਤੇ ਰਿਵਰਸ PTO ਆ ਗਈ ਜੀ।
ਹਾਂਜੀ, ਇੱਕ ਗਰਾਊਂਡ PTO, ਰਿਵਰਸ PTO ਆ, ਫਿਰ ਹਰੇਕ ਗੇਅਰ ਦੇ ਵਿੱਚ ਹੈ, ਮਤਲਬ 1 ਨੰਬਰ ਗੇਅਰ, 2 ਨੰਬਰ, 3 ਨੰਬਰ, 4 ਨੰਬਰ, ਉਹਦੇ 'ਚ PTO ਵੀ ਘੁਮਾਊਗਾ ਇਹ।
ਅੱਛਾ, ਉਹਦੇ 'ਚ PTO ਵੀ ਘੁਮਾਊਗਾ। ਠੀਕ ਆ। ਜਿੱਦਾਂ ਆਪਾਂ ਗੱਲ ਕਰੀਏ ਮਿੱਤਰੋ, 4 ਗੇਅਰ ਅੱਗੇ ਹੁੰਦੇ ਆ ਤਾਂ ਚਾਰਾਂ 'ਚ ਅੱਗੇ ਨੂੰ ਵੀ ਘੁਮਾਊਗਾ, 2 ਗੇਅਰ ਪਿਛਲੇ ਹੋ ਗਏ ਤਾਂ ਪਿੱਛੇ ਨੂੰ ਵੀ ਜਿਹੜੀ ਬੈਕ PTO ਘੁਮਾਉਂਦਾ, ਤਾਂ ਕਰਕੇ 6 ਸਪੀਡਾਂ ਇਹਦੇ ਵਿੱਚ ਮਿਲ ਜਾਂਦੀਆਂ ਜੀ।
ਤੇ ਬਾਕੀ ਇਹਦੀ ਬਈ ਰੋਡ ਸਪੀਡ ਬਹੁਤ ਚੰਗੀ ਹੈ ਨਾ।
ਰੋਡ ਸਪੀਡ ਇਹਦੀ ਲਗਭਗ 39 ਕਿਲੋਮੀਟਰ ਹੈ।
ਰੋਡ ਸਪੀਡ ਬਹੁਤ ਮੈਨੂੰ ਨਿਊ ਹੋਲੈਂਡ ਦੇ ਵਿੱਚ ਇਹ ਟਰੈਕਟਰ ਦੀ ਜ਼ਿਆਦਾ ਲੱਗਦੀ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਜੀ ਆਪਣਾ ਵੱਡਾ ਰੌਲਾ ਚੱਲਦਾ ਜੀ ਇੱਕ ਵੀ 3630 ਬੰਦ ਹੋ ਜਾਣਾ ਜੀ, ਸਪੈਸ਼ਲ ਐਡੀਸ਼ਨ, ਇਹਦੇ ਬਾਰੇ ਦੱਸੋ ਜੀ।
ਨਹੀਂ, 3630 ਦੇਖੋ ਜੀ ਬੰਦ ਕੋਈ ਨਹੀਂ ਹੋਣਾ। ਜਿਹੜਾ ਮਤਲਬ ਗਵਰਨਮੈਂਟ ਦੀ ਪਾਲਿਸੀ ਸੀ ਨਾ ਵੀ ਹਾਰਸ ਪਾਵਰ ਨੂੰ ਲੈ ਕੇ ਜਾਂ CRDI ਟਰੈਕਟਰਾਂ ਨੂੰ ਲੈ ਕੇ ਇੱਕ ਰੇਂਜ ਚੱਲਦੀ ਸੀ, ਪਰ ਇਹ ਅਸੀਂ ਇਹਨੂੰ ਬਰਕਰਾਰ ਰੱਖ ਰਹੇ ਹਾਂ 36 ਦੀ ਸਪੈਸ਼ਲ ਐਡੀਸ਼ਨ 4 ਵੀਲ ਡਰਾਈਵ ਦੇ ਵਿੱਚ।
ਠੀਕ ਹੈ ਜੀ। ਇਹ ਹਜੇ ਕੋਈ ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੰਦ ਹੋਣ ਦਾ
ਇਹਦੇ 'ਚ ਹਲੇ ਕੋਈ ਤਬਦੀਲੀ ਨਹੀਂ, ਇਹ ਮੌਜੂਦ ਰਹੂਗਾ ਮਾਰਕੀਟ 'ਚ ਇਸੇ ਇੰਜਨ ਦੇ ਵਿੱਚ, ਇਸੇ ਰੇਂਜ ਦੇ ਵਿੱਚ ਔਰ ਇਸੇ ਡਿਜ਼ਾਈਨ 'ਚ।
ਇਸੇ ਇੰਜਣ ਦੇ ਵਿੱਚ ਜੀ?
ਇਹ 'ਚ ਕੋਈ ਚੇਂਜ ਨਹੀਂ ਹੋਣ ਵਾਲਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ 12+3 UG ਔਰ ਕ੍ਰੀਪਰ ਦੋ ਤਰ੍ਹਾਂ ਦੇ ਇਹ 'ਚ ਗੀਅਰ ਬਾਕਸ ਦੋ ਮਾਡਲ ਮਿਲਣਗੇ ਆਪਾਂ ਨੂੰ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਅਪਗ੍ਰੇਡ ਮਾਡਲ ਹੋਇਆ ਆ ਹੁਣ ਇਸ ਤੋਂ ਉੱਪਰ ਜੋ ਹੈ, ਉਹ ਆਪਣੇ ਕੋਲ ਆ ਗਿਆ CRDI model. CRDI ਦੇ ਵਿੱਚ ਆਪਾਂ ਦੇਖਦੇ ਹਾਂ ਦੋ ਮਾਡਲ ਆਪਣੇ ਕੋਲ ਆਉਂਦੇ ਆ। ਇੱਕ 5620 ਹੈ ਜੋ 65 ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ, ਔਰ ਸਭ ਤੋਂ ਵੱਡੀ ਜਿਹੜੀ ਖੂਬੀ ਆ ਇਸ ਟਰੈਕਟਰ ਦੀ ਕਿ ਇਹ PTO ਤੇ ਜੋ ਪਾਵਰ ਟਰਾਂਸਫਰ ਕਰਦਾ ਉਹ 64 HP ਕਰਦਾ।
ਹਾਂਜੀ। ਕਿਆ ਬਾਤ ਹੈ ਜੀ,
ਮਤਲਬ ਇੰਜਨ ਤੋਂ ਡਰਾਈਵ ਲਾਈਨ ਦੇ ਵਿੱਚ ਸਿਰਫ 1 ਹਾਰਸ ਪਾਵਰ ਦਾ ਲਾਸ ਹੁੰਦਾ ਔਰ ਇਹੋ ਜਿਹਾ ਡਿਜ਼ਾਈਨ ਨਾ ਕਦੀ ਬਣਿਆ ਨਾ ਬਣੇਗਾ।
ਕਿਆ ਬਾਤ ਨਾ ਬਣਿਆ ਬਿਲਕੁਲ। ਇੰਨਾ ਘੱਟ ਲਾਸ ਦੇ ਵਿੱਚ ਜਿਹੜੀ PTO power ਮਗਰ ਜਾ ਰਹੀ ਹੈ ਇੰਜਣ ਤੋਂ, ਤਾਂ ਸਪੈਸ਼ਲ ਕੱਲਾ ਜਿਹੜਾ ਹਜੇ ਤੱਕ ਟਰੈਕਟਰ ਬਣਿਆ ਸਿਰਫ 5620 ਹੈ ਜੀ।
ਠੀਕ ਹੈ।
ਤੇ ਬਾਕੀ ਸਾਰੇ ਟਰੈਕਟਰ ਆ ਜਿਹੜੀ 5 ਤੋਂ 6 HP ਜਿਹੜੀ ਲਾਸ ਕਰਦੇ ਹੀ ਕਰਦੇ ਆ ਜੀ।
ਹਾਂਜੀ, ਔਰ ਇਹ 4 ਹਾਂ, ਜੇ ਅਸੀਂ ਦੂਸਰੇ ਮਾਰਕੀਟ ਦੇ ਟਰੈਕਟਰਾਂ ਦੀ ਗੱਲ ਕਰੀਏ ਤਾਂ ਉਹ 12 ਤੋਂ 15% ਉਹਨਾਂ ਦੀ PTO power Las ਹੁੰਦੀ ਆ ਤੇ ਆਪਣੀ 1% ਵੀ ਲਾਸ ਨਹੀਂ ਹੋ ਰਿਹਾ ਇਹਦੇ 'ਚ।
ਠੀਕ ਹੈ ਜੀ। ਠੀਕ ਹੈ ਜੀ। ਕਮਾਲ ਦੀ ਤਕਨੀਕ ਬਣਾਈ ਆ ਜੀ ਹਜੇ ਤੱਕ ਨਿਊ ਹੋਲੈਂਡ ਨੇ।
4 ਵਾਲਵ ਦਾ ਇਹ ਟਰੈਕਟਰ ਹੈ ਔਰ ਇਹਦੇ ਵਿੱਚ ਜਿਹੜੀ ਹਾਈਡ੍ਰੋਲਿਕ ਹੈ ਉਹ 22 ਕੁਇੰਟਲ ਦੀ ਇਹਦੇ ਵਿੱਚ ਆਪਾਂ ਹਾਈਡ੍ਰੋਲਿਕ ਦਿੰਨੇ ਆ।
ਠੀਕ ਹੈ ਜੀ।
15 ਕੁਇੰਟਲ ਪਲੱਸ 2 ਕੁਇੰਟਲ ਪਲੱਸ 5 ਕੁਇੰਟਲ ਦਾ ਅਸਿਸਟ ਰੈਮ ਨਾਲ ਦਿੰਨੇ।
ਠੀਕ ਹੈ। ਇੱਕ ਨਾ ਸਰ ਹੋਰ ਜਿਹੜਾ ਮੇਰੇ ਆਪਦੇ ਅਸੀਂ ਵੀ ਚਲੋ ਫਾਰਮਰ ਆ ਤੇ ਸਾਡੇ ਧਿਆਨ ਦੇ ਵਿੱਚ ਜਿਹੜਾ ਆਉਂਦਾ ਇੱਕ ਡਰ ਹੁੰਦਾ ਜ਼ਿਮੀਂਦਾਰ ਨੂੰ ਵੀ ਇਹ ਜਦੋਂ ਧੋਤਾ ਜੀ ਇਹਦੇ 'ਚ ਪਾਣੀ ਪੈ ਜਾਣੇ ਸੈਂਸਰਾਂ 'ਚ ਤੇ ਉਹਦੀ।
ਨਹੀਂ, ਇਹਦੀ ਜਿਹੜੀ ਵਾਇਰਿੰਗ ਹੈ ਜਾਂ ਸੈਂਸਰ ਨੇ ਨਾ, ਉਹ ਵਾਟਰ ਸੀਲਡ ਨੇ ਸਾਰੇ, ਹਨਾ?
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹੋ ਜਿਹਾ ਕੋਈ ਡਰਨ ਦੀ ਲੋੜ ਨਹੀਂ ਆ। ਲਗਭਗ ਅਸੀਂ ਪੰਜਾਬ 'ਚ ਜਿਹੜਾ ਲਾਸਟ ਸਬਸਿਡੀ ਵਾਲਾ ਸੀਜ਼ਨ ਗਵਰਨਮੈਂਟ ਦਾ ਨਿਕਲਿਆ, ਉਹ 'ਚ ਅਸੀਂ 1000 ਯੂਨਿਟ ਪਾਸ ਕਰ ਗਏ ਆ ਪੰਜਾਬ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਜੇ ਬਾਈ ਚਾਂਸ ਜੀ ਚਲੋ ਇੱਥੇ ਸਾਡੇ ਪਿੰਡਾਂ ਦੇ ਵਿੱਚ ਇਹਨੂੰ ਕੋਈ ਪ੍ਰੋਬਲਮ ਪੈਂਦੀ ਹੈ ਜੀ ਤੇ ਕੰਪਨੀ ਦਿੰਦੀ ਸਰਵਿਸ ਫੁੱਲ ਜੀ, ਕੋਈ ਸੈਂਸਰ ਖਰਾਬ ਹੁੰਦਾ ਜੀ?
ਬਿਲਕੁਲ ਸਰਵਿਸ ਦਿੰਨੇ ਆਪਾਂ। ਆਪਾਂ ਦੇਖੋ, ਜਿਹੜੀ ਫੀਲਡ ਸਰਵਿਸ ਹੈ ਕੰਪਨੀ ਦੀ, ਉਹ ਹਰੇਕ ਡੀਲਰਸ਼ਿਪ ਦੇ ਵਿੱਚ, ਕਿਉਂਕਿ ਕਹਿੰਦੇ ਵੀ ਸੈਂਸਰ ਵਾਲਾ ਕਿੱਦਾਂ ਲੱਗੇਗਾ, ਸਹੀ ਹੋਏਗਾ ਨਹੀਂ ਹੋਏਗਾ, ਉਹਦੇ ਵਾਸਤੇ ਜਿਹੜਾ ਹਰੇਕ ਡੀਲਰਸ਼ਿਪਾਂ ਤੇ ਅਸੀਂ ਲੈਪਟਾਪ ਮੁਹੱਈਆ ਕਰਾਏ ਹੋਏ ਆ।
ਹਾਂਜੀ। ਠੀਕ ਹੈ। ਤੇ ਜੇ ਬਾਈ ਜੀ ਕੋਈ ਇਹਦਾ ਸੈਂਸਰ ਵਗੈਰਾ ਜਾਂ ਮੰਨ ਲਓ ਵੀ ਖਰਾਬ ਹੁੰਦਾ ਜੀ ਸੈਂਸਰ ਹਨਾ, ਜਾਂ ਦਿਖਾਉਣ ਲੱਗ ਜਾਂਦਾ, ਤੇ ਟਰੈਕਟਰ ਵਰਕਿੰਗ ਕਰਦਾ ਜਾਂ ਨਾਲ ਦੀ ਨਾਲ ਰੁਕ ਜਾਂਦਾ ਜੀ ਇਹ?
ਠੀਕ ਹੈ। ਹਾਂਜੀ। ਨਹੀਂ, ਕੁਛ ਇੰਡੀਕੇਸ਼ਨ ਜਿੱਦਾਂ ਓਵਰ ਹੀਟਿੰਗ ਦਾ ਇੰਡੀਕੇਸ਼ਨ ਹੈ ਜਾਂ ਫਿਊਲ ਗਲਤ ਪਾਤਾ, ਡੀਜ਼ਲ ਗਲਤ ਪਾਤਾ, ਉਸ ਇੰਡੀਕੇਸ਼ਨ 'ਚ ਇਹ 1200 RPM ਤੇ ਆ ਜਾਊਗਾ ਇੰਜਨ, ਉੱਥੇ ਰੁਕ ਜਾਏਗਾ, ਚੱਲਦਾ ਰਹੇਗਾ ਤੁਹਾਡਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਉਹ 1200 ਤੇ 1 RPM ਤੇ ਨਾ ਰੇਸ ਘਟੇਗੀ ਨਾ ਵਧੇਗੀ।
1200 ਤੱਕ ਚੱਲਦਾ ਰਹੇਗਾ, ਨਾ ਵਧੇਗੀ। ਠੀਕ ਹੈ।
ਫਿਰ ਤੁਹਾਨੂੰ ਉਹ ਇੰਡੀਕੇਸ਼ਨ ਮੀਟਰ ਦੇ ਵਿੱਚ ਅਲਰਟ ਆਉਣਗੇ, 10 ਤਰ੍ਹਾਂ ਦੇ ਅਲੱਗ-ਅਲੱਗ ਅਲਰਟ ਆਉਂਦੇ ਨੇ, ਮਤਲਬ ਕਿਹੜੀ ਚੀਜ਼ ਇਹਦੀ ਖਰਾਬ ਹੈ ਉਸ ਚੀਜ਼ ਦਾ ਅਲਰਟ ਦਿੰਦਾ।
ਉਹ ਚੈੱਕ ਕਰਾਉਣਾ। ਠੀਕ ਹੈ।
ਉਸ ਹਿਸਾਬ ਨਾਲ ਤੁਸੀਂ ਡੀਲਰਸ਼ਿਪ ਦੇ ਮਕੈਨਿਕ ਨਾਲ ਗੱਲ ਕਰਕੇ ਜਾਂ ਮੈਨੇਜਰ ਨਾਲ ਗੱਲ ਕਰਕੇ ਉਹਨੂੰ ਠੀਕ ਕਰਾ ਸਕਦਾ।
ਠੀਕ ਹੈ। ਠੀਕ ਹੈ ਜੀ। ਬਾਕੀ ਇਹ ਮੇਨ ਨਾ ਪਿੰਡਾਂ ਦੇ ਵਿੱਚ ਹਜੇ ਸਾਡੇ ਕੋਲੇ ਵੀ ਇਹ ਸਵਾਲ ਆਉਂਦਾ ਵੀ ਇਹਦਾ ਜੇ ਮੰਨ ਲਓ ਪਾਣੀ ਪੈ ਗਿਆ, ਇਹਨੇ ਉੱਥੇ ਹੀ ਖੜ੍ਹ ਜਾਣਾ, ਮੁੜ ਕੇ ਤੁਰਨਾ ਨਹੀਂ ਗਾ, ਵੀ ਕੋਈ ਇੱਦਾਂ ਦਾ ਚੱਕਰ ਤਾਂ ਨਹੀਂ? ਸਿਰਫ ਦੋ ਜਿਹੜੀਆਂ ਤੁਸੀਂ ਦੱਸੀਆਂ ਇੰਡੀਕੇਸ਼ਨ, ਉਹ ਤਾਂ ਨੋਰਮਲ ਆ, ਉਹ ਤਾਂ ਆਪਣੇ ਦੂਸਰੇ ਟਰੈਕਟਰ ਵਿੱਚ ਵੀ ਜੇ ਗਰਮ ਹੋ ਗਿਆ ਤਾਂ ਉਹ ਤਾਂ ਜੇ ਚਲਾਵਾਂਗੇ ਤਾਂ ਖਤਮ ਹੋਣਾ ਹੀ ਹੈ।
ਹਾਂਜੀ। ਔਰ ਜੋ ਇਹ ਜੋ CRDI unit ਹੈ ਜਾਂ sensor control, ECM control unit ਆ ਰਹੇ ਆ, ਇਹ ਟਰੈਕਟਰ 'ਚ ਤਾਂ ਚਲੋ ਹੁਣ ਆ ਰਹੇ ਆ, ਤੇ ਜ਼ਿਮੀਂਦਾਰ ਨੂੰ ਲੱਗਦਾ ਵੀ ਮਤਲਬ ਸਾਡੇ ਕੋਲ ਸਹੀ ਚੱਲੇਗਾ।
ਹਾਂਜੀ ਹਾਂਜੀ
ਜੇ ਆਪਾਂ 5 ਸਾਲ ਪਿੱਛੇ ਜਾਈਏ ਤਾਂ ਮੋਟਰਸਾਈਕਲ ਹੈ, ਕਾਰਾਂ ਆ, ਘਰਾਂ 'ਚ ਕਾਰਾਂ ਨੇ, ਕਾਰਾਂ ਤਾਂ ਅੱਜ ਤੋਂ 4 ਸਾਲ ਪਹਿਲਾਂ CRDI ਹੋ ਗਈਆਂ ਸੀ।
ਹਾਂਜੀ, ਬਿਲਕੁਲ ਐਂ ਤਾਂ ਹੈ ਜੀ। ਹਾਂ, ਠੀਕ ਹੈ।
ਜੇ ਉਹਨਾਂ 'ਚ ਪ੍ਰੋਬਲਮ ਨਹੀਂ ਆਈ ਤਾਂ ਸੇਮ ਟੈਕਨੋਲੋਜੀ ਆ, ਟਰੈਕਟਰਾਂ 'ਚ ਵੀ ਪ੍ਰੋਬਲਮ ਨਹੀਂ ਆਏਗੀ, ਡਰਨ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ। ਇਹਨਾਂ 'ਚ ਵੀ ਨਹੀਂ। ਹਾਂ, ਠੀਕ ਹੈ, ਡਰਨ ਦੀ ਕੋਈ ਲੋੜ ਨਹੀਂ ਜਾਣੀ।
ਔਰ ਇਸਟੈਬਲਿਸ਼ ਮਾਡਲ ਨੇ ਇਹ ਜਿਹੜਾ ਟਰੈਕਟਰ ਹੈ ਟਰਕੀ ਤੋਂ ਬਣਿਆ ਇੰਜਨ ਹੈ ਔਰ ਟਰਕੀ ਦੇ ਵਿੱਚ CRDI norms ਜਿਹੜੇ ਅੱਜ ਤੋਂ 10 ਸਾਲ 15 ਪਹਿਲਾਂ ਤੋਂ ਚੱਲ ਰਹੇ ਆ, ਇਹ ਐਸਟੈਬਲਿਸ਼ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਇਹ ਨਹੀਂ ਵੀ ਅੱਜ ਆਪਾਂ ਲਾਂਚ ਕੀਤਾ ਫਿਰ ਆਪਾਂ 2 ਸਾਲ ਇਹਨੂੰ ਐਕਸਪੈਰੀਮੈਂਟ ਕਰਾਂਗੇ ਫਿਰ ਇਹਨੂੰ ਠੀਕ ਕਰਾਂਗੇ, ਉਹੋ ਜਿਹਾ ਕੁਛ ਨਹੀਂ।
ਠੀਕ ਹੈ। ਠੀਕ ਹੈ।
ਇਹ 10 ਸਾਲ ਪੁਰਾਣਾ ਬ੍ਰਾਂਡ ਹੈ, ਅਦਰ ਕੰਟਰੀਆਂ 'ਚ ਚੱਲ ਰਹੇ ਆ ਇਹ।
ਠੀਕ ਹੈ। ਠੀਕ ਹੈ। ਲੈ ਮਿੱਤਰੋ, ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕੰਪਨੀ ਨੇ ਹਜੇ ਨਵਾਂ ਨਵਾਂ ਬਣਾਇਆ ਤੇ ਇਹਦਾ ਕੋਈ ਭਰੋਸਾ ਨਹੀਂ, ਜਾਂ ਹਜੇ ਕੰਪਨੀ ਕੋਲੇ ਇਹਦੀਆਂ ਜਿਹੜੀਆਂ ਕੋਈ ਮਾੜੀਆਂ ਮੋਟ ਕਮੀਆਂ ਉਹ ਗਈਆਂ ਨਹੀਂ ਹੋਣੀਆਂ। 10 ਸਾਲ ਹੋ ਗਏ ਇਹਨੂੰ ਚੱਲੀ ਜਾਂਦੇ ਨੂੰ, ਹੋਰ ਕੰਟਰੀਆਂ ਦੇ ਵਿੱਚ ਐਕਸਪੋਰਟ ਹੋ ਰਿਹਾ ਸੀਗਾ, ਤਾਂ ਹੁਣ ਪੰਜਾਬ ਦੇ ਵਿੱਚ ਜਿਵੇਂ ਚੱਲ ਰਿਹਾ ਤਾਂ ਬਾਈ ਹੋਰੀ ਕਹਿੰਦੇ ਬਸ ਜਿਹੜੇ ਦੋ ਇੰਡੀਕੇਸ਼ਨ ਆਉਣਗੇ ਉਹਨਾਂ ਤੇ ਟਰੈਕਟਰ ਰੁਕਦਾ, ਅਦਰਵਾਈਜ਼ ਜੇ ਕੋਈ ਇੰਡੀਕੇਸ਼ਨ ਆਉਂਦਾ ਤਾਂ ਇਹ ਕੰਮ ਕਰਦਾ ਰਹੇਗਾ ਜੀ।
ਬਾਕੀ ਆ ਸਪੈਸ਼ਲ ਐਡੀਸ਼ਨ ਹੈ, ਇਹ 2 ਵੀਲ ਡਰਾਈਵ 'ਚ ਹੈ।
ਠੀਕ ਹੈ ਜੀ।
ਆਪਾਂ ਪਹਿਲਾਂ 4 ਵੀਲ ਡਰਾਈਵ ਦਾ ਡਿਸਕਸ਼ਨ ਕੀਤਾ ਤੇ ਦੋਨੋਂ ਵੇਰੀਐਂਟ ਆਪਣੇ ਕੋਲ UG creeper 'ਚ, ਮਤਲਬ 4 ਤੁਹਾਨੂੰ ਮਿਲ ਸਕਦੇ ਆ ਸਪੈਸ਼ਲ ਐਡੀਸ਼ਨ।
ਠੀਕ ਹੈ। ਠੀਕ ਹੈ ਜੀ।
ਇਹ ਮਾਰਕੀਟ 'ਚ ਰਹਿਣਗੇ, ਹਜੇ ਇਹਦੇ ਉੱਤੇ ਗਵਰਨਮੈਂਟ ਦਾ ਕੋਈ ਉਹ ਕੰਡੀਸ਼ਨ
ਰਹਿਣਗੇ। ਠੀਕ ਹੈ। ਜਿਹੜੀਆਂ ਅਫਵਾਹਾਂ ਉੱਡਦੀਆਂ ਪਿੰਡਾਂ ਦੇ ਵਿੱਚ ਵੀ ਇਹ ਬੰਦ ਹੋ ਜਾਣਾ ਜਾਂ ਉੱਦਾਂ ਦੀ ਕੋਈ ਗੱਲ ਨਹੀਂ ਹਜੇ ਤਾਈਂ?
ਨਹੀਂ, ਕੋਈ ਅਫਵਾਹ, ਇਹ ਨਹੀਂ ਬੰਦ ਹੋਣੇ ਜੀ। ਇਹ ਜੇ 2027 ਦੇ ਵਿੱਚ ਜਿਹੜਾ ਟ੍ਰੈਮ 5 ਦਾ ਨੋਰਮਸ ਆ ਰਿਹਾ 25 ਹਾਰਸ ਪਾਵਰ ਤੱਕ ਲੈ ਕੇ, ਇਹ ਉਦੋਂ ਤੱਕ ਇਹ ਮੌਜੂਦ ਰਹੂਗਾ ਟਰੈਕਟਰ, ਹੱਲੇ ਇਹਦੇ ਵਿੱਚ ਕੋਈ ਚੇਂਜ ਨਹੀਂ ਹੋਣ ਵਾਲਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਕਿਆ ਬਾਤ ਹੈ।
ਇਸ ਤੋਂ ਉੱਪਰ ਜਿਹੜਾ ਅਸੀਂ ਇਸੇ ਸਾਲ 2024 ਦੇ ਵਿੱਚ ਜਿਹੜਾ ਜੂਨ ਦੇ ਵਿੱਚ ਵਰਕ ਮਾਸਟਰ 105 ਹਾਰਸ ਪਾਵਰ ਦਾ ਟਰੈਕਟਰ ਅਸੀਂ ਲਾਂਚ ਕੀਤਾ ਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਟਰੈਕਟਰ ਵੀ ਜਿੱਦਾਂ ਆਪਾਂ CRDI ਦੀ ਗੱਲ ਕਰਦੇ ਸੀਗੇ, ਇਹ ਉਸੇ ਕੈਟਾਗਰੀ ਦਾ ਟਰੈਕਟਰ ਹੈ ਔਰ ਇਹ USA ਦੇ ਵਿੱਚ ਲਗਭਗ 15,000 ਟਰੈਕਟਰ ਚੱਲ ਰਹੇ ਆਲਰੇਡੀ।
ਠੀਕ ਹੈ ਜੀ।
ਇੰਡੀਆ ਤੋਂ ਬਣ ਕੇ ਇੱਥੋਂ ਅਸੀਂ ਐਕਸਪੋਰਟ ਕਰਕੇ ਭੇਜਦੇ ਹਾਂ ਅਮਰੀਕਾ 'ਚ, ਔਰ ਇਹ ਅਮਰੀਕਾ 'ਚ 15,000 ਟਰੈਕਟਰ ਅੱਜ ਤੱਕ ਇਹ ਜਾ ਚੁੱਕੇ ਆ ਬਣ।
ਠੀਕ ਹੈ। ਠੀਕ ਹੈ ਜੀ। ਆਪਣੇ ਪੰਜਾਬ ਦੇ ਵਿੱਚ ਜਿਵੇਂ ਤਾਂ ਇੱਕ ਇਹ ਪਹਿਲਾ ਟਰੈਕਟਰ ਜਿਹੜਾ ਸਿੰਘ ਸੰਜ ਨੇ ਸ੍ਰੀ ਮੁਕਤਸਰ ਸਾਹਿਬ ਵਾਲਿਆਂ ਨੇ ਦਿੱਤਾ ਜੀ,
ਹਾਂਜੀ, ਪੰਜਾਬ 'ਚ ਨਹੀਂ, ਪੂਰੇ ਆਲ ਇੰਡੀਆ 'ਚ ਸਿੰਘ ਸੰਸ ਨੇ ਜੋ ਹੈ ਧਿਗਾਣਾ ਪਿੰਡ ਹੈ, ਪਹਿਲਾ ਟਰੈਕਟਰ ਧਿਗਾਣਾ ਪਿੰਡ ਹੈ, ਸਰਦਾਰ ਭੁਪਿੰਦਰ ਸਿੰਘ ਜੀ ਖਾਲਸਾ, ਉਹਨਾਂ ਨੂੰ ਆਪਾਂ ਇਹ ਟਰੈਕਟਰ ਸੈਲੀਕਲ ਮਸ਼ੀਨ ਤੇ ਦਿੱਤਾ ਸੀਗਾ।
ਪਹਿਲਾ ਟਰੈਕਟਰ ਦਿੱਤਾ। ਠੀਕ ਹੈ। ਬਿਲਕੁਲ ਜੀ।
ਇਹ ਕੀ ਆ, ਮੱਕੀ ਦਾ ਅਚਾਰ ਪਾਉਣ ਲਈ ਇਹਨਾਂ ਨੇ ਜੋ ਹੈ ਇਹ ਟਰੈਕਟਰ ਲਿਆ ਸੀ।
ਠੀਕ ਹੈ ਜੀ। ਤੇ ਬਾਕੀ ਅਸੀਂ ਦੱਸ ਦਈਏ ਜੀ, ਆਪਣੇ ਚੈਨਲ ਤੇ ਇਹ ਟਰੈਕਟਰ ਦਾ ਪਹਿਲਾਂ ਰਿਵਿਊ ਵੀ ਹੋਇਆ ਵਾ, ਉਹ ਵੀਡੀਓ ਵੀ ਆ, ਤੇ ਮੱਕੀ ਤੇ ਚੱਲਦੇ ਦੀ ਵੀਡੀਓ ਵੀ ਹੈਗੀ ਆ ਜੀ।
ਹਾਂਜੀ।
ਤੇ ਸਰ ਉਸ ਤੋਂ ਬਾਅਦ ਵੀ ਇਹ ਟਰੈਕਟਰ ਆਇਆ ਜੀ ਹੋਰ?
ਉਸ ਤੋਂ ਬਾਅਦ ਪੰਜਾਬ 'ਚ 4 ਟਰੈਕਟਰ ਆਪਾਂ ਦੇ ਚੁੱਕੇ ਹਾਂ ਹੋਰ।
ਅੱਛਾ, ਉਸ ਤੋਂ ਬਾਅਦ 4 ਟਰੈਕਟਰ ਪੰਜਾਬ ਦੇ ਵਿੱਚ 105 HP ਦੇ ਵਿੱਚ ਹੋ ਗਏ ਜੀ।
ਇੱਕ ਆਪਾਂ ਭੱਟੀ ਫਾਰਮ ਜਲੰਧਰ 'ਚ ਦਿੱਤਾ ਆ, ਇੱਕ ਆਪਾਂ ਲੁਧਿਆਣੇ 'ਚ ਦਿੱਤਾ ਆ, ਇੱਕ ਆਪਾਂ ਹਿਮਾਚਲ 'ਚ ਦਿੱਤਾ ਤੇ ਹਰਿਆਣੇ 'ਚ ਵੀ ਕਾਫੀ ਟਰੈਕਟਰ ਡਿਲੀਵਰ ਹੋਏ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ। ਇੱਕ ਸਰ ਹੋਰ ਗੱਲ ਜੀ, ਇਹ ਜਿਵੇਂ 105 ਹਾਰਸ ਪਾਵਰ ਦਾ ਟਰੈਕਟਰ ਹੈ, ਇਹਦੇ ਲਈ ਵੀ ਕੋਈ ਕੰਪਨੀ ਨੇ ਬੇਲਰ ਕਰਿਆ ਲਾਂਚ ਜੀ?
ਨਹੀਂ, ਇਹਦੇ ਤੇ ਅਸੀਂ ਜਿਹੜਾ ਆ ਬੇਲਰ ਜੋ ਹੈ ਆਪਣਾ ਰਾਊਂਡ ਬੇਲਰ ਆਉਂਦਾ RB 125, ਉਹ ਰეკਮੈਂਡ ਕਰਦੇ ਆ, ਬਟ ਫਿਲਹਾਲ ਅਸੀਂ ਕੋਈ ਬੇਲਰ ਇਹ 'ਤੇ ਚਲਾਇਆ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਚਲਾਉਣਾ ਆ ਤਾਂ ਤੁਸੀਂ ਉਹ ਵਾਲਾ 125 ਉਹ ਚੱਲ ਸਕਦਾ ਇਹਦੇ।
ਉਹ ਚੱਲ ਸਕਦਾ ਜੀ ਇਹਦੇ ਤੇ। ਠੀਕ ਹੈ, ਠੀਕ ਹੈ। ਲੈ ਮਿੱਤਰੋ, ਇਕੱਲਾ ਇਹ ਮੱਕੀ ਵਾਲੀ ਤੇ ਨਹੀਂ ਚੱਲਦਾ ਹੈਗਾ ਮਸ਼ੀਨ ਤੇ, ਤੇ ਨਾਲ ਦੀ ਨਾਲ ਇਹਦੇ ਬੇਲਰ ਵੀ ਤੁਸੀਂ ਚਲਵਾ ਸਕਦੇ ਹੋ ਜੀ।
ਹਾਂਜੀ, ਅਸੀਂ ਆ ਆਪਣਾ ਡੈਸ਼ 2 ਜੋ ਹੈ, ਇਹ ਹਾਈ ਸਪੀਡ ਟਰੈਕਟਰ ਹੈ।
ਅੱਛਾ ਜੀ।
ਇਹ 50 ਹਾਰਸ ਪਾਵਰ ਕੈਟਾਗਰੀ ਦੇ ਵਿੱਚ ਜਿਹੜੇ ਮਤਲਬ ਅਗਰ ਸਪੈਸ਼ਲ ਐਡੀਸ਼ਨ ਤੋਂ ਥੋੜਾ ਜਿਹਾ ਕਰੇਜ਼ ਥੱਲੇ ਰੱਖਣਾ ਪੈਸੇ ਪੱਖੋਂ ਵੀ ਔਰ ਫੀਚਰ ਪੱਖੋਂ ਵੀ, ਤਾਂ ਤੁਸੀਂ ਇਹ ਟਰੈਕਟਰ ਨੂੰ ਵੀ ਚੂਜ਼ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਡਿਜ਼ਾਈਨ ਔਰ ਇੰਜਨ ਇਹਦਾ ਵੀ ਬਹੁਤ ਵਧੀਆ ਆ। 49.5 ਹਾਰਸ ਪਾਵਰ ਦਾ ਜੋ ਹੈ ਇਹਦਾ ਇੰਜਨ ਹੈ, 50 ਹਾਰਸ ਪਾਵਰ ਕੈਟਾਗਰੀ, ਔਰ PTO ਜਿਹੜੀ ਇਹ 'ਚ 46 ਹਾਰਸ ਪਾਵਰ ਮਿਲੂਗੀ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੱਕ ਜੀ ਹੋਰ ਸਾਡੀਆਂ ਜਿਹੜੀਆਂ ਜਮਾਂ ਮੈਂ ਤੁਹਾਨੂੰ ਲੋਕਲ ਸਵਾਲ ਕਰੂੰਗਾ ਜਿਹੜੇ ਮੇਰੇ ਸਾਹਮਣੇ ਆਉਂਦੇ, ਜਿਵੇਂ ਇਹ RPM drop ਕਰਦੇ ਆ ਜੀ, ਤੇ ਜੇ ਤੁਸੀਂ ਕਿਹੜਾ ਸੁਜੈਸਟ ਕਰੋਗੇ ਜੀ, ਜੇ ਕਿਸੇ ਨੇ ਆਪਣਾ ਹਾਰਵੈਸਟਰ ਦੇ ਉੱਪਰ ਇਹਨੂੰ ਚੜਾਉਣਾ ਜੀ ਵੱਡੀ ਮਸ਼ੀਨ ਤੇ, ਵੀ ਇਨਲਾਈਨ ਪੰਪ ਵਾਲਾ ਲਿਆ ਜਾਵੇ ਜਾਂ ਜੀ ਰੂਟਰ ਪੰਪ?
ਨਹੀਂ, ਹਾਰਵੈਸਟਰ ਦੇ ਉੱਤੇ ਇਹ ਟਰੈਕਟਰ ਅਸੀਂ ਰეკਮੈਂਡ ਨਹੀਂ ਕਰਾਂਗੇ।
ਅੱਛਾ ਜੀ।
ਹਾਂ, ਕਿਉਂਕਿ ਇਹ ਹਾਰਸ ਪਾਵਰ ਦੀ ਜੇ ਤੁਹਾਡਾ ਹਾਰਵੈਸਟਰ 50 ਹਾਰਸ ਪਾਵਰ ਦੀ ਰੇਂਜ ਦਾ ਹੈ ਫਿਰ ਤਾਂ ਆਪਾਂ ਰეკਮੈਂਡ ਕਰਾਂਗੇ, ਲੇਕਿਨ ਜੇ 50 ਹਾਰਸ ਪਾਵਰ ਤੋਂ ਜ਼ਿਆਦਾ ਦਾ ਹਾਰਵੈਸਟਰ ਹੈ ਫਿਰ ਆਪਾਂ ਇਸ ਟਰੈਕਟਰ ਨੂੰ ਰეკਮੈਂਡ ਆਪਾਂ ਹਾਰਵੈਸਟਰ ਤੇ ਨਹੀਂ ਕਰਦੇ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ RPM ਡ੍ਰੌਪੇਜ ਦੂਸਰੇ ਟਰੈਕਟਰ ਨਾਲ ਰੂਟਰ ਪੰਪ ਨਾਲੋਂ ਘੱਟ ਹੈਗੇ ਆ ਜੀ ਇਹ ਤੁਸੀਂ?
ਇਹਦੇ ਨਹੀਂ, ਰੂਟਰ ਪੰਪ ਦੇਖੋ ਦੋਨੋਂ ਦੀ ਟੈਕਨੋਲੋਜੀ ਅੱਡ ਅੱਡ ਹੁੰਦੀ ਆ, ਠੀਕ ਹੈ।
ਠੀਕ ਹੈ ਜੀ।
ਇਹ ਜਿਹੜਾ ਆਪਣਾ ਇਨਲਾਈਨ ਪੰਪ ਹੁੰਦਾ ਇਹ ਬੈਕਅਪ ਇਮੀਡੀਏਟ ਲੈਂਦਾ, ਔਰ ਰੋਟਰ ਪੰਪ ਕਿਉਂਕਿ ਉਸ ਪੰਪ ਨੇ ਰੋਟਰੀ ਘੁੰਮਣਾ, ਗੋਲ ਗੋਲ ਘੁੰਮਣਾ, ਫਿਰ ਉਹਨੇ ਪ੍ਰੈਸ਼ਰ ਬਣਾਉਣਾ, ਇਸ ਲਈ ਉਹ 1-2 ਸੈਕਿੰਡ ਦਾ ਟਾਈਮ ਲੈਂਦਾ ਬੈਕਅਪ 'ਚ ਆਉਣ ਲਈ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਔਰ ਇਹ ਕਿਉਂਕਿ ਇਹਦੇ ਪਲੰਜਰ ਸਿੱਧੇ ਹੁੰਦੇ ਨੇ, ਖੜੇ ਪਲੰਜਰ ਆਪਾਂ ਕਹਿ ਦਿੰਦੇ ਆ, ਇਹਦੇ ਵਿੱਚ ਇਮੀਡੀਏਟ ਬੈਕਅਪ ਹੁੰਦਾ।
ਠੀਕ ਹੈ। ਠੀਕ ਹੈ ਜੀ।
ਬਾਕੀ RPM ਡ੍ਰੌਪੇਜ ਦਾ ਜੋ ਇੱਕ ਮਿੱਥ ਹੈ ਦਿਮਾਗ 'ਚ ਕਸਟਮਰ ਦੇ ਵੀ ਉਹ ਡ੍ਰੌਪ ਕਰਦਾ, ਉਹ ਚੀਜ਼ ਨਹੀਂ, ਉਹ ਸਿਰਫ ਟੈਕਨੋਲੋਜੀ ਦਾ ਫਰਕ ਹੈ।
ਠੀਕ ਹੈ ਜੀ। ਬਿਲਕੁਲ। ਟੈਕਨੋਲੋਜੀ ਦਾ ਉਹ ਨਾ ਸਾਡੇ ਪਿੰਡਾਂ ਵਿੱਚ ਉਹ ਇੱਕ ਕਮੀ ਦੇ ਤੌਰ ਤੇ ਬਣਾਇਆ ਜਾਂਦਾ ਉਹ ਚੀਜ਼ ਨੂੰ, ਪਰ ਅਸਲ ਦੇ ਵਿੱਚ ਉਹ ਹੈ ਨਹੀਂ, ਉਹ ਟੈਕਨੀਕ ਹੀ ਇਦਾਂ ਦੀ ਹੈ।
ਟੈਕਨੀਕ ਹੀ ਆ। ਰੋਟਰੀ ਵਾਲੇ ਨੇ ਘੁੰਮਣਾ, ਰੋਟਰ ਘੁੰਮੂਗਾ ਫਿਰ ਪ੍ਰੈਸ਼ਰ ਬਣੂਗਾ।
ਉਹ ਉਹਦੀ ਬਣਤਰ। ਹਾਂ। ਠੀਕ ਹੈ ਜੀ।
ਇਹਦੇ ਪਲੰਜਰ ਖੜੇ ਨੇ, ਇਹ ਸਿੱਧਾ ਮੂਵਮੈਂਟ 'ਚ ਆ ਜਾਂਦਾ, ਇਸ ਕਰਕੇ ਜਲਦੀ ਪਿਕਅਪ ਬਣਾ ਲੈਂਦਾ।
ਇਹਨੇ ਬਿਲਕੁਲ ਬਿਲਕੁਲ ਮਿੱਤਰੋ, ਇਹ ਹਾਲੈਂਡ ਆ ਜਿਹੜੀ, ਇਹ ਤਕਨੀਕ ਸਮਝਣ ਦੀ ਲੋੜ ਹੈ। ਉਹ ਐਵੇਂ ਇੱਕ ਤਮਾਸ਼ਾ ਨਹੀਂ ਆਪਾਂ ਕਹਿ ਸਕਦੇ ਬਣਾ ਸਕਦੇ ਜਾਂ ਕਿਸੇ ਚੀਜ਼ 'ਚ ਕਮੀ ਨਹੀਂ ਕਹਿ ਸਕਦੇ ਉਹਨੂੰ। ਤਾਂ ਬਹੁਤ ਚੰਗਾ ਲੱਗਿਆ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਕੇ।
ਔਰ ਇਸੇ ਟਰੈਕਟਰਾਂ ਦੇ ਵਿੱਚ ਆਪਾਂ ਜਿਹੜਾ ਆ ਸੁਪਰ ਨਵੇਂ ਸਟਿੱਕਰ ਵਾਲਾ ਸੁਪਰ ਵੀ ਲਾਂਚ ਕੀਤਾ ਹੋਇਆ, ਉਹ ਵੀ ਅਸੀਂ ਲੈ ਕੇ ਆਏ ਆ ਤੇ ਆਪਾਂ ਸੁਪਰ ਵੀ ਦੇਖ ਲੈਂਦੇ ਆ।
ਹਾਂਜੀ, ਓਕੇ ਓਕੇ।
ਇਹਦੇ ਬਾਰੇ ਵੀ ਮੈਂ ਇੱਕ ਪਹਿਲਾਂ ਵੀ ਵੀਡੀਓ ਬਣਾ ਕੇ ਭੇਜੀ ਹੋਈ ਸੀ, ਪਾਈ ਆ ਆਪਾਂ ਪਹਿਲਾਂ ਵੀ ਇੱਕ ਵੀਡੀਓ।
ਹਾਂਜੀ, ਇਹਦੇ ਤੇ ਆਪਾਂ ਮਿੱਤਰੋ ਸਪੈਸ਼ਲ ਵੀਡੀਓ ਵੀ ਪਾਈ ਹੋਈ ਆ।
ਇਹਦੇ ਵਿੱਚ ਜੋ ਚੇਂਜਸ ਨੇ, ਇਹਦਾ ਇੱਕ ਤਾਂ ਸਾਇਲੈਂਸਰ ਜੋ ਹੈ ਸਾਈਡ ਤੇ ਕਰਤਾ ਪੁਰਾਣੇ ਵਾਲੇ ਨਾਲੋਂ, ਤੇ ਪਲੇਟਫਾਰਮ ਇਹਦਾ ਉੱਚਾ ਕਰ ਦਿੱਤਾ।
ਓਕੇ ਜੀ,
LED ਲਾਈਟਾਂ ਦੇ ਨਾਲ ਇਹ ਟਰੈਕਟਰ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ,
ਹੀਟ ਗਾਰਡ ਇਹਦੇ ਤੇ ਦੇਤਾ ਵੀ ਇੰਜਨ ਦਾ ਜਿਹੜਾ ਹੀਟ ਹੈ ਉਹ ਡਰਾਈਵਰ ਦੇ ਪੈਰਾਂ ਤੇ ਨਾ ਪਵੇ, ਤੇ ਫੁੱਟ ਸਟੈਪ ਦੇ ਕੇ ਔਰ ਜਿਹੜਾ ਫੈਂਡਰ ਇਹਦਾ ਉੱਚਾ ਕਰ ਦਿੱਤਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਛੋਟਾ ਜਿਹਾ ਚੇਂਜ ਹੈ ਔਰ ਸਟਿੱਕਰ ਜਿਹੜਾ ਹੈ ਬਹੁਤ ਯੂਨੀਕ ਹੈ ਕਿਉਂਕਿ ਇਹ
ਠੀਕ ਹੈ ਜੀ। ਇਹਦੇ ਸਰ ਜੋ ਇੰਜਣ ਹੈ ਇਹਦਾ ਜੀ, ਇਹਦਾ ਇੰਜਣ ਦੇ ਵਿੱਚ ਕਿੰਨਾ ਕੁ ਫਰਕ ਪਾਇਆ? ਜਿਵੇਂ ਪਹਿਲਾਂ ਪਲੱਸ ਮਾਡਲ ਆਉਂਦਾ ਸੀ, ਇਹ ਸੁਪਰ ਹੈ ਜੀ, ਵੀ ਉਹਦੇ ਨਾਲੋਂ ਇਹਦੀ ਪਾਵਰ ਸੇਮ ਹੈ ਜਾਂ?
ਨਹੀਂ, ਪਾਵਰ ਸੇਮ ਹੈ ਆਪਣੀ, 49.5 ਹਾਰਸ ਪਾਵਰ ਹੀ ਸਾਰਿਆਂ ਦੀ ਆ।
ਠੀਕ ਹੈ ਜੀ। ਜੋ ਪਹਿਲਾਂ ਸੁਪਰ ਆ ਰਿਹਾ ਉਹਦੀ ਵੀ 49.5 ਜੀ।
49.5 ਉਹਦੀ ਵੀ ਸੀ, 49.5।
ਠੀਕ ਹੈ। ਜਿਹੜਾ ਪਲੱਸ ਆਉਂਦਾ ਸੀਗਾ ਜੀ, ਉਹਦੀ ਅੱਜ ਕੱਲ੍ਹ ਬੜੀ ਮਾਰਕੀਟ ਬਣੀ ਹੋਈ ਹੈ, ਤੁਹਾਨੂੰ ਮੈਂ ਦੱਸਾਂ ਸੈਕਿੰਡ ਹੈਂਡ ਦੀ ਜੀ।
ਹਾਂਜੀ।
ਉਹ ਤਾਂ ਤੁਸੀਂ ਮੰਨ ਲਓ ਵੀ।
ਪਹਿਲਾਂ ਜਿਹੜੇ ਨਾ ਐਮਿਸ਼ਨ ਨੋਰਮਸ ਜਿਹੜੇ ਗਵਰਨਮੈਂਟ ਦੇ ਸੀਗੇ, ਉਹਨਾਂ ਦੇ ਵਿੱਚ ਜ਼ਿਆਦਾ ਇਹ ਮਤਲਬ ਰੂਲ ਪਲੇ ਨਹੀਂ ਕਰਦੇ ਸੀ ਬਈ ਤੁਸੀਂ ਹਾਰਸ ਪਾਵਰ ਨੂੰ ਕਿੱਥੇ ਤੱਕ ਰੱਖ ਸਕਦੇ ਹੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਸ ਜਦੋਂ ਤੋਂ ਐਮਿਸ਼ਨ ਨੋਰਮਸ ਆ ਗਏ ਆ, ਉਦੋਂ ਤੋਂ ਸਾਨੂੰ ਹਰ ਰੇਂਜ ਨੂੰ ਇੱਕ ਉਹਨਾਂ ਦੀ ਗਵਰਨਮੈਂਟ ਦੀ ਪਾਲਿਸੀ ਦੇ ਹਿਸਾਬ ਨਾਲ ਰੱਖਣਾ ਪੈਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮਤਲਬ ਵੀ ਇਹ 50 HP ਤੋਂ ਜੇ ਆਪਾਂ ਦੱਸੀਏ ਵੀ ਉੱਪਰ ਕਰਨਾ ਤਾਂ ਟਰਬੋ ਟਰੈਕਟਰ ਦੇਣਾ ਪੈਂਦਾ ਕੰਪਨੀ ਨੂੰ।
ਨਹੀਂ, ਫਿਰ ਹੁਣ CRDI।
ਅੱਛਾ, CRD ਕਰਨਾ ਪੈਣਾ ਹੁਣ।
ਹਾਂ, 50 ਤੋਂ ਉੱਪਰ ਮਾਰਕੀਟ 'ਚ ਕੋਈ ਨਹੀਂ ਦੇ ਸਕਦਾ ਵਿਦਆਊਟ CRDI।
ਠੀਕ ਹੈ, Without CRD ਇਹ ਪਾਲਿਸੀ ਹੋ ਗਈ।
ਹਾਂ, ਇਹ ਪਾਲਿਸੀ ਹੋ ਗਈ ਆ। 75 ਹਾਰਸ ਪਾਵਰ ਤੋਂ ਉੱਪਰ ਟ੍ਰੈਮ 5 ਦੇਣਾ ਪਊਗਾ, ਜਿਹੜਾ ਯੂਰੀਆ ਵਾਲਾ ਟਰੈਕਟਰ ਹੈ। ਇਹ ਵੀ ਪਾਲਿਸੀ ਆ।
ਠੀਕ ਹੈ, ਠੀਕ ਹੈ ਜੀ,
ਜੇ ਕੋਈ ਕਹਿੰਦਾ ਗਲਤ ਡੀਲ ਕਰਦਾ ਜਾਂ ਗੁੰਮਰਾਹ ਕਰਦਾ ਵੀ ਸਾਡਾ 75 ਹਾਰਸ ਪਾਵਰ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹ 'ਚ ਯੂਰੀਆ ਦਾ ਸਿਸਟਮ ਹੈ ਕਿ ਨਹੀਂ ਹੈ।
ਠੀਕ ਹੈ,
ਐਡ ਬਲੂ ਵੀ ਕਹਿੰਦੇ ਆ ਉਹਨੂੰ, ਯੂਰੀਆ ਵੀ ਕਹਿ ਦਿੰਦੇ ਆਪਾਂ, ਹਨਾ, ਉਹ ਚੀਜ਼ ਹੋਣੀ ਚਾਹੀਦੀ।
ਠੀਕ ਹੈ ਜੀ। ਹਾਂਜੀ ਹਾਂਜੀ, ਹਾਂ, ਠੀਕ ਹੈ ਸਰ।
ਹਾਂਜੀ।
ਤਾਂ ਸਰ ਬਹੁਤ ਵਧੀਆ ਜਾਣਕਾਰੀ ਦਿੱਤੀ ਜੋ ਸਾਡੇ ਮਨ ਦੇ ਵਿੱਚ ਆਉਂਦੇ ਆ ਸਵਾਲ ਹਨਾ, ਤੇ ਬਾਕੀ ਰਿਸਪੌਂਸ ਬਹੁਤ ਸੋਹਣਾ ਰਿਹਾ। ਤੁਹਾਨੂੰ ਨਾ ਇੱਕ ਕੱਲ੍ਹ ਦੀ ਵੀਡੀਓ ਅਸੀਂ ਲਾਵਾਂਗੇ, ਅੱਜ ਵੀ ਬਹੁਤ ਦਰਸ਼ਕ ਵੀਰ ਕਿਸਾਨ ਵੀਰ ਆ ਰਹੇ ਆ ਦੇਖਣ। ਇੱਕ ਕੱਲ੍ਹ ਦੀ ਮੈਂ ਇੱਥੇ ਵੀਡੀਓ ਸ਼ੂਟ ਕਰਕੇ ਗਿਆ ਸੀ, ਉਹ ਉੱਪਰ ਲਾਵਾਂਗੇ। ਕੱਲ੍ਹ ਵੀਡੀਓ ਬਣਾਉਣ ਦੇ ਲਈ ਸਾਨੂੰ ਟਾਈਮ ਹੀ ਨਹੀਂ ਮਿਲ ਰਿਹਾ ਸੀਗਾ, ਕਿਉਂਕਿ ਇੰਨਾ ਜ਼ਿਆਦਾ ਜਿੰਨੇ ਵੀ ਇੱਥੇ ਨਿਊ ਹੋਲੈਂਡ ਕੰਪਨੀ ਤੋਂ ਸਰ ਦੀ ਤਰ੍ਹਾਂ ਆਏ ਹੋਏ ਸੀਗੇ, ਸਾਰਿਆਂ ਨੂੰ ਉਹਨਾਂ ਨੇ ਕਿਸਾਨਾਂ ਨੂੰ ਦੇਖਣਾ ਸੀ, ਤਾਂ ਕੋਈ ਵੀ ਬੰਦਾ ਫਰੀ ਨਹੀਂ ਰਹਿ ਸਕਦਾ ਸੀ ਤੇ ਨਾ ਹੀ ਕੈਮਰਾ ਚਲਾਉਣ ਦੀ ਜਗ੍ਹਾ ਸੀਗੀ। ਤੇ ਅੱਜ ਤਾਂ ਹੀ ਵੀਡੀਓ ਅਗਲੇ ਦਿਨ ਅਸੀਂ ਸ਼ੂਟ ਕਰ ਰਹੇ ਹਾਂ ਸ਼ਾਮ ਦੇ ਟਾਈਮ, ਤਾਂ ਹਜੇ ਵੀ ਕਿਸਾਨ ਵੀਰ ਜਿਹੜੇ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ ਸਟਾਲ 'ਤੇ। ਤੇ ਠੀਕ ਹੈ ਜੀ, ਬਾਕੀ ਉਹ ਬਿੱਗ ਬੇਲਰ ਵਾਲਾ ਜਿਹੜਾ ਟਰੈਕਟਰ ਉਹ ਤਾਂ ਪਹਿਲਾਂ ਹੀ ਚੱਲ ਰਿਹਾ। ਇਹ ਕਿੰਨੇ ਹੋ ਗਏ ਜੀ ਪੰਜਾਬ 'ਚ, ਇਹ ਵੀ ਦੱਸਿਓ ਸਾਨੂੰ ਜੀ।
ਇਹ ਪੰਜਾਬ 'ਚ 62 ਹੋ ਗਏ ਜੀ ਟੋਟਲ।
62 ਹੋ ਗਏ ਜੀ ਟੋਟਲ, ਕਿਆ ਬਾਤ ਆ ਜੀ, ਵਿਦ ਬੇਲਰ ਹੋ ਗਏ ਜੀ, ਹੈ ਨਾ। ਹਾਂ,
ਔਰ ਇਹ ਪਹਿਲਾਂ ਬੇਲਰ ਐਪਲੀਕੇਸ਼ਨ ਲਈ ਆਏ ਸੀ, ਬਟ ਹੁਣ ਇਹਨੂੰ ਕਸਟਮਰ ਜੋ ਹੈ ਇੰਪਲੀਮੈਂਟ ਤੇ ਵੀ ਯੂਜ਼ ਕਰਨਾ ਸ਼ੁਰੂ ਕਰ ਚੁੱਕੇ।
ਅੱਛਾ, ਇੰਪਲੀਮੈਂਟ ਤੇ ਵੀ।
ਸਰਾਭਾ ਫਾਰਮ ਹੈ ਲੁਧਿਆਣੇ 'ਚ, ਉੱਥੇ ਉਹਨਾਂ ਨੇ ਪੋਟੈਟੋ ਪਲਾਂਟਰ ਮੰਗਾਇਆ, ਗ੍ਰਾਮੇ ਦਾ ਬਹੁਤ ਵੱਡਾ ਆ, ਇਹਦੇ ਵਾਸਤੇ।
ਅੱਛਾ, ਇਹਦੇ ਲਈ, ਕਿਆ ਬਾਤ ਆ।
ਉਹ ਇਹ ਲਾਸਟ ਸੀਜ਼ਨ ਉਹਨਾਂ ਨੇ ਆਲੂ ਦੀ ਬਿਜਾਈ ਵੀ ਕੀਤੀ ਹੈ।
ਠੀਕ ਹੈ ਜੀ, ਤੇ ਇਹ
ਹਾਂਜੀ, ਹੁਣ ਇਹਨਾਂ ਟਰੈਕਟਰਾਂ ਦੇ ਉੱਤੇ ਇੰਪਲੀਮੈਂਟ ਵੀ ਇੰਪੋਰਟ ਹੋਣ ਲੱਗ ਪਿਆ।
ਠੀਕ ਹੈ ਜੀ।
ਹਾਂ,
ਲੈ ਹੁਣ ਕੱਲਾ ਮਿੱਤਰੋ ਇਹ ਬੇਲਰ ਤੇ ਨਹੀਂ ਚੱਲਣਾ, ਇਹਦੇ ਮਗਰ ਖੇਤੀਬਾੜੀ ਦੇ ਸੰਦ ਵੀ ਚੱਲਣੇ ਆ। ਤੇ ਲੁਧਿਆਣੇ ਦੇ ਵਿੱਚ ਆਲੂਆਂ ਵਾਲੀ ਖੇਤੀ ਵਾਲੇ ਵੀਰ ਆ ਜਿਹੜੇ, ਉਹ ਚਲਾ ਵੀ ਰਹੇ ਆ ਇਹਨੂੰ। ਤੇ ਇਹ ਬਾਈ ਜੀ ਆਪਣੇ ਮੁਕਤਸਰ ਇੱਥੋਂ ਕਿੰਨੇ ਡਿਲੀਵਰ ਹੋਏ ਆ ਜੀ?
ਮੁਕਤਸਰ ਤੋਂ ਇਹ 27 ਟਰੈਕਟਰ ਹੋ ਗਏ।
ਅੱਛਾ, 27 ਕਰਤੇ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜ਼ਿਆਦਾ ਇਹਨਾਂ ਨੇ ਕਰੇ ਕਿ?
ਹਾਂਜੀ, ਪੰਜਾਬ 'ਚ ਦੋ ਹੀ ਡੀਲਰ ਨੇ, ਕੋਟਕਪੁਰਾ ਇੱਕ ਮੁਕਤਸਰ।
ਠੀਕ ਹੈ,
ਹਾਂ, ਦੋ ਹੀ ਡੀਲਰ ਇਹ ਟਰੈਕਟਰ ਨੂੰ ਡੀਲ ਕਰ ਰਹੇ ਹਾਲੇ। ਅਸੀਂ ਸਾਰੇ ਡੀਲਰਾਂ ਨੂੰ ਅਲਾਓ ਨਹੀਂ ਕੀਤਾ ਫਿਲਹਾਲ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਚਲੋ ਵਧੀਆ ਵਧੀਆ ਜੀ। ਤੇ ਠੀਕ ਹੈ ਸਰ ਜੀ, ਬਹੁਤ ਬਹੁਤ thank you ਜੀ, ਬਹੁਤ ਚੰਗਾ ਲੱਗਿਆ ਜੀ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਹਨਾ।
ਠੀਕ ਹੈ ਜੀ ਮਿੱਤਰੋ,
ਬਾਕੀ ਮੇਲੇ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੀ ਕੰਪਨੀ ਵੱਲੋਂ ਬਹੁਤ ਬਹੁਤ ਮੁਬਾਰਕ।
ਠੀਕ ਹੈ ਸਰ, Thank you ਜੀ।
ਧੰਨਵਾਦ।
ਤੇ ਵੀਰੋ ਦੱਸਿਓ ਕਿਵੇਂ ਲੱਗੀ ਤੁਹਾਨੂੰ ਸਰ ਦੀ ਜਾਣਕਾਰੀ। ਅਸੀਂ ਕੋਸ਼ਿਸ਼ ਕਰੀ ਆ ਤਕਰੀਬਨ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਸਵਾਲ ਉੱਠਦੇ ਹੁੰਦੇ ਆ ਟਰੈਕਟਰਾਂ ਨੂੰ ਲੈ ਕੇ, ਉਹ ਕਲੀਅਰ ਕਰਨ ਦੀ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। Thank you so much.